ਇਹ ਇਹਨੂੰ ਵਿਕਾਸ ਕਹਿੰਦੇ ਨੇ? ਜਿਹੜੇ ਛੋਟੇ ਛੋਟੇ ਜਵਾਕਾਂ ਸੜਕਾਂ ਤੇ ਬੈਠੇ ਨੇ ਤੇ ਆਹ ਆਹ ਲੋਕ ਦੇਖੋ ਜੀ, ਜਿਵੇਂ ਵੀਹ ਵੀਹ ਫੁੱਟ ਪਾਣੀ ਦੇ ਵਿੱਚ ਘਰ ਨੇ ਇਹ ਡੁੱਬੇ ਹੋਏ ਨੇ। ਇਹ ਵਿਕਾਸ ਕਿਹਨੂੰ ਕਹੀ ਜਾਂਦੇ ਨੇ ਜੀ?
ਦੇਖੋ, ਸਰਕਾਰਾਂ ਦਾ ਕੰਮ ਵਿਕਾਸ ਉਹਨੂੰ ਕਹਿੰਦੇ ਜਿਹਦੇ ਨਾਲ ਲੋਕ ਵਿਨਾਸ਼ ਹੋ ਜੇ, ਲੋਕ ਮਾਰੇ ਜਾਣ, ਕਿਉਂਕਿ ਲੋਕ ਮਾਰਨ ਦੇ ਨਾਲ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਉਹਨਾਂ ਦੇ ਘਰ ਭਰਦੇ ਆ। ਕਿਉਂਕਿ ਜੇ ਲੋਕ ਆਰਥਿਕ ਤੌਰ ਤੇ ਬੁਰੀ ਹਾਲਤ ਹੋਊਗੀ, ਮੰਨ ਲਾ ਜੇ ਪੂਰਾ ਪੰਜਾਬ ਜਾਂ ਦੂਜੀਆਂ ਸਟੇਟਾਂ ਕਹਿੰਦੇ ਮਦਦ ਨਾ ਕਰਨ, ਅਕਸਰ ਨੂੰ ਪੇਟ ਤਾਂ ਕੁਝ ਮੰਗਦਾ ਨਾ, ਇਹਦੀ ਖਾਤਰ ਕਹਿਣਗੇ ਵੀ ਲੈ ਲਓ ਸਾਡੀ ਜ਼ਮੀਨ, ਜਿਹੜੇ ਮਰਜ਼ੀ ਰੇਟ ਤੇ ਲੈ ਲਓ, ਸਾਨੂੰ ਕਿਹੜਾ ਪੇਟ ਤੇ ਅੱਗ ਤਾਂ ਬੁਝੇ। ਉਹ ਉਸ ਨੀਤ ਤੇ ਹੈ। ਜੇ ਪੂਰੇ ਭਾਰਤ ਦੀ ਇਹ ਭਾਰਤਮਾਲਾ ਬਣਾਉਣ ਲੱਗਾ ਜਿਹਦੀ ਕੋਈ ਲੋੜ ਨਹੀਂ ਪੰਜਾਬ ਵਾਲਿਆਂ ਨੂੰ, ਜੇ ਕਹਿਣਾ ਹੋਵੇ, ਉਹ ਜਿੰਨਾ ਧਨ ਉੱਤੇ ਲਾਇਆ ਹੈ ਤੇ ਕਿੰਨਾ ਏਰੀਆ ਉਸੇ ਨੇ ਮਾਰਤਾ। ਜਾਂਦੀ ਉਹ ਜਿੰਨੀ ਉੱਚੀ ਆ ਉਹਦੇ ਵਿੱਚ ਕੋਈ ਪਾਣੀ ਦਾ ਲਾਂਘਾ ਨਹੀਂ ਹੈਗਾ। ਕੋਰੀਡੋਰ ਤੇ ਗਏ ਆ, ਜਾਂਦੀ ਉਹ ਜਿਹੜੇ ਕਹਿੰਦੇ ਤਿੰਨ ਫੁੱਟ ਤੋਂ ਵੱਧ ਸਾਡੇ ਕਿਤੇ ਪਾਣੀ ਨਹੀਂ ਆਇਆ, ਉੱਥੇ ਦਸ ਦਸ ਫੁੱਟ ਪਾਣੀ ਚੜਾਤਾ ਇਹਨਾਂ ਨੇ ਮੂਹਰੇ ਬੰਨ ਮਾਰ ਕੇ, ਉਹਦੇ ਵਿੱਚ ਦੀ ਲਾਂਘਾ ਕੋਈ ਨਹੀਂ। ਤੇ ਜਿੰਨਾ ਉੱਤੇ ਸਾਰਾ ਖਰਚਾ ਕਰਿਆ ਆ ਪੂਰੇ ਜਿਹੜੇ ਦਰਿਆ ਹੈ ਜਿਹੜੇ ਨੇ ਲੋਕਾਂ ਨੂੰ ਐਡਾ ਵੱਡਾ ਨੁਕਸਾਨ ਕਰਤਾ, ਪੂਰੇ ਪ- ਪੰਜਾਬ ਦੀ ਸਾਢੇ ਚਾਰ ਸੌ ਜਾਂ ਪੰਜ ਸੌ ਕਰੋੜ ਜਿਹੜੀ ਜ਼ਮੀਨ ਹੈ ਉਹ ਪ- ਪਾਣੀ ਨੇ ਡੁਬੋਤੀ, ਲੋਕ ਮਰ ਗਏ, ਪਸ਼ੂ ਮਰ ਗਏ, ਘਰਾਂ ਦਾ ਸਾਰਾ ਸਮਾਨ ਗਿਆ, ਟੋਟਲੀ ਘਰ ਗਏ, ਘਰਾਂ ਦਾ ਸਮਾਨ ਵੀ ਗਿਆ, ਐਡਾ ਵੱਡਾ ਨੁਕਸਾਨ ਹੋਇਆ। ਜੇ ਉਹਦੇ ਨਾਲ ਇਹਦੀ ਕੋਈ ਸਰਕਾਰ ਦੀ ਨੀਤ ਹੁੰਦੀ ਵੀ ਲੋਕਾਂ ਨੂੰ ਬਚਾਉਣਾ ਹੈ ਔਰ ਲੋਕਾਂ ਦਾ ਇੱਥੇ ਜਿਹੜਾ ਅਸਲ ਵਿਕਾਸ ਬਣਦਾ ਉਹ ਕਰਨਾ ਹੈ, ਫਿਰ ਇਹ ਸਾਰੇ ਨ- ਜਿੰਨਾ ਇਹ ਨੌ ਸੌ ਕਿਲੋਮੀਟਰ ਦਾ ਏਰੀਆ ਬਣਦਾ ਜਿਹੜਾ ਸਾਰੇ ਹੀ ਦਰਿਆਵਾਂ ਦਾ, ਉਹ ਪੂਰੀ ਤਰ੍ਹਾਂ ਪੱਕੇ ਕੀਤੇ ਜਾ ਸਕਦੇ ਸੀਗੇ। ਹੁਣ ਜਦੋਂ ਪਤਾ ਹੈ, ਮਹੀਨਾ ਜਾਂ ਪਹਿਲਾਂ ਪਤਾ ਲੱਗ ਗਿਆ, ਮਾਰਚ 'ਚ ਪਤਾ ਲੱਗ ਗਿਆ ਵੀ ਇੱਕ ਤੇ ਮੀਂਹ ਬਹੁਤ ਜ਼ਿਆਦਾ ਪੈਣੇ ਆ, ਫਿਰ ਇਹ ਕੁਛ ਨਾ ਕੁਛ ਜਿਹੜੇ ਡੈਮ ਬਣਾਏ ਉਹ ਤੋਂ ਪਹਿਲਾਂ ਹੌਲੀ ਹੌਲੀ ਵੀ ਖਾਲੀ ਕੀਤੇ ਜਾ ਸਕਦੇ ਸੀਗੇ। ਤੇ ਜਦੋਂ ਤੁਹਾਨੂੰ ਪਤਾ ਵੀ ਯਾਰ ਪਾਣੀ ਛੱਡਣਾ ਹੈ, ਇਹਨਾਂ ਲੋਕਾਂ ਦਾ ਇੰਤਜ਼ਾਮ ਤਾਂ ਕਰਦੇ, ਫੌਜ ਹੈ ਇਹਨਾਂ ਕੋਲੇ, ਘੰਟੇ 'ਚ ਕੱਢ ਕੇ ਲੈ ਜਾਂਦੇ ਭਾਵੇਂ ਸਾਰਿਆਂ ਨੂੰ, ਜੇ ਇਰਾਦਾ ਹੋਵੇ ਲੋਕਾਂ ਨੂੰ ਬਚਾਉਣ ਦਾ। ਠੀਕ ਹੈ, ਕੋਈ ਕੁਦਰਤੀ ਆਫਤ ਪੈ ਜੇ, ਇਹ ਇਹਨੂੰ ਕੋਈ ਕੁਦਰਤੀ ਆਫਤ ਕਹੂਗਾ, ਅਸੀਂ ਕਹਿੰਦੇ ਕੁਦਰਤੀ ਆਫਤ ਨਹੀਂ, ਲਿਆਂਦੀ ਹੋਈ ਆਫਤ ਹੈ ਸਰਕਾਰਾਂ ਦੀ। ਕਿਉਂਕਿ ਜੇ ਕੁਦਰਤ ਨਾਲ ਕੋਈ ਇੰਨੀ ਵੱਡੀ ਪੱਧਰ ਤੇ ਖਿਲਵਾੜ ਕਰਨਾ ਹੈ, ਦਰਖਤ ਪੱਟ ਦੇਣੇ ਆ, ਜਿਹੜੇ ਵੱਡੇ ਵੱਡੇ ਪਹਾੜ ਆ ਉਹ ਢਾਹ ਲੈਣੇ ਆ, ਤੇ ਇੰਨੀ ਇਹ ਤਪਸ ਹੈ ਜਿੰਨਾ ਕੁਛ ਇਹ ਮਤਲਬ ਫੈਕਟਰੀਆਂ ਲਾ ਕੇ ਤੇ ਹੋਰ ਸਾਰਾ ਕੁਛ ਕਰ ਰਹੇ ਆ, ਉਸ ਤਪਸ ਦੇ ਕਾਰਨ ਕਰਕੇ ਵੱਡੀ ਪੱਧਰ ਤੇ ਇੱਕ ਬੱਦਲ ਫਟੇ ਆ। ਅੱਗੇ ਕਿਤੇ ਟਾਮੀ ਘਟਨਾ ਸੁਣ ਦਿੰਦੇ ਵੀ ਫਲਾਣੇ ਥਾਂ ਕੋਈ ਬੱਦਲ ਫਟ ਗਿਆ, ਇੱਥੇ ਲਗਾਤਾਰ ਬੱਦਲ ਫਟ ਰਹੇ ਆ, ਜੰਦੀ ਇਹਦਾ ਕੋਈ ਪਰਵਾਹ ਨਹੀਂ। ਤੇ ਹੁਣ ਜਿਹੜੀਆਂ ਸਰਕਾਰਾਂ ਆ ਰਹੀਆਂ, ਚਾਹੇ ਕੋਈ ਸੈਂਟਰ ਦਾ ਮੰਤਰੀ ਆ ਗਿਆ, ਉਹ ਕਹਿੰਦਾ ਜੀ ਥੱਲੇ ਜਿਹੜੇ ਆਹ ਤੁਸੀਂ ਚੱਕ- ਬਰੇਤੀ ਕੱਢ ਲਈ, ਮਾਈਨਿੰਗ ਕਰ ਲਈ, ਬਰੇਤੀ ਕੱਢ ਲਈ ਥੱਲਿਓਂ, ਇਹਦਾ ਵੱਲ ਪਾਣੀ ਥੱਲੇ ਉੱਬਲ ਹੋ ਕੇ ਆਹ ਆਇਆ।
ਮਾਈਨਿੰਗ ਕਰ ਲਈ, ਨਜਾਇਜ਼ ਮਾਈਨਿੰਗ।
ਜਦ ਵੀ ਗੱਲ ਹੋਰ ਪਾਸੇ ਢਾਲਣੀ ਹੈ। ਤੇ ਜੇ ਉਹ ਇਹ ਬੋਲਣਗੇ, ਇਹ ਕਹਿੰਦੇ ਵੀ ਸੈਂਟਰਾਂ ਨਹੀਂ ਕਰਦਾ, ਹੋਰ ਨਹੀਂ ਕਰਦਾ, ਸਾਡੇ ਪੈਸੇ ਪਿਛਲੇ ਦੇ ਦਿੰਦਾ, ਵੀ ਤੁਸੀਂ ਪੰਜ ਸਾਲਾਂ 'ਚ ਕੀ ਕੀਤਾ? ਜਦ ਬਿਨਾਂ ਖੇਖਣ ਤੋਂ, ਬਿਨਾਂ ਫੁੱਟਮਾਂ ਲਹਾਉਣ ਤੋਂ ਕੋਈ ਮਤਲਬ ਨਹੀਂ ਸਰਕਾਰਾਂ ਦਾ, ਲੋਕਾਂ ਦਾ ਰਤੀ ਭਰ ਵੀ ਉਹ ਹਮਦਰਦੀ ਨਹੀਂ।
ਆਓ ਇਹਨਾਂ ਦਾ ਸ਼ਿਵਚਰਨ ਆਇਆ ਸੀ ਜੀ ਕੇਂਦਰੀ ਮੰਤਰੀ, ਉਹ ਕਹਿ ਕੇ ਚਲਾ ਗਿਆ, ਕਹਿੰਦਾ ਵੀ ਇਹ ਪੰਜਾਬ ਸਰਕਾਰ ਦਾ ਕੰਮ ਆ। ਪੰਜਾਬ ਸਰਕਾਰ ਵਾਲੇ ਮੁੱਖ ਮੰਤਰੀ ਇੱਥੇ ਰੋਟੀ ਖਾ ਕੇ ਸੜਕ ਤੇ ਉਹ ਫੋਟੋ ਖਿਚਾ ਕੇ ਕੱਲੀ ਤੁਰ ਗਿਆ।
ਜੇ ਜੇ ਪੰਜਾਬ ਸਰਕਾਰ ਦਾ ਕੰਮ ਹੈ, ਪੰਜਾਬ ਵਾਲੇ ਕਰ ਲੈਣਗੇ, ਫਿਰ ਪੰਜਾਬ ਤੋਂ ਜਿੰਨੇ ਟੈਕਸ ਸੈਂਟਰ ਲੈਂਦਾ ਉਹ ਬੰਦ ਕਰੇ ਸਾਰੇ।
ਆ ਜਿਹੜੇ ਕਿਸਾਨ ਹੈ, ਇੱਥੇ ਜਿਹੜੀ ਫਸਲ ਹੁੰਦੀ ਹੈ, ਇਹ ਲਗਭਗ ਛੇ ਹਜ਼ਾਰ ਸਾਲ ਦਾ ਇੱਕ ਇੱਕ ਏਕੜ ਦਾ ਟੈਕਸ ਲਿਜਾਂਦੇ ਆ।
ਇੱਕ ਏਕੜ ਦਾ।
ਪੂਰੇ ਪੰਜਾਬ ਦੀ ਕਿੰਨੀ ਕਣਕ ਝੋਨਾ ਹੁੰਦਾ ਹੈ। ਇਹ ਘੱਟੋ ਘੱਟ ਕਹਿਣਾ ਮੈਂ, ਘੱਟੋ ਘੱਟ ਵੀ ਜੇ ਲੱਖ ਰੁਪਏ ਦੀ ਆਮਦਨ ਹੈ ਤਾਂ ਛੇ ਲੱਖ ਹਜ਼ਾਰ ਗਿਆ ਮਤਲਬ ਕਿੱਲੇ ਮਗਰ। ਇਹਦੇ ਕੱਢ ਲਓ ਕਿੰਨੇ ਹੈਗੇ ਆ। ਇਹੀ ਆਮਦਨ ਲੋਕਾਂ ਵਾਸਤੇ ਲਾ ਦੇਣੀ ਹੋਵੇ, ਹੋਰ ਟੈਕਸ ਤਾਂ ਛੱਡੋ ਜਿਹੜੇ ਹੈਗੇ ਆ। ਆ ਤੇਲ ਹੈ, ਸੌ ਰੁਪਏ ਦੇ ਨੇੜੇ ਕਰਤਾ। ਅੱਜ ਕੋਈ ਬਹਿ ਜੇ, ਮੈਂ ਬਾਹਲਾ ਪੜਿਆ ਲਿਖਿਆ ਨਹੀਂ ਹੈਗਾ, ਇਹ ਦਸ ਰੁਪਏ ਤੋਂ ਵੱਧ ਖਰਚਾ ਦਿਖਾਉਣਾ ਅੱਜ ਵੀ ਤੇਲ ਦਾ, ਜੋ ਤੇ ਕੱਢਣ ਤੇ ਕਰਨ ਤੇ ਸਾਰੇ ਦੇ ਵਾਸਤੇ ਹੁੰਦਾ, ਦਸ ਰੁਪਏ ਤੋਂ ਵੱਧ ਖਰਚਾ ਨਹੀਂ ਪੈਂਦਾ। ਉਹ ਜਿਹਦਾ ਦਸ ਦਾ ਖਰਚਾ ਪੈਂਦਾ, ਤੁਸੀਂ ਉਹਨੂੰ ਸੌ ਨੂੰ ਦਿੰਦੇ ਹੋ, ਜਿਹਦਾ ਲੋਕਾਂ ਦਾ ਕੋਈ ਮਤਲਬ ਨਹੀਂ, ਆਪਦੇ ਮੁਨਾਫੇ ਦਾ ਮਤਲਬ ਹੈ।